ਜਿੱਥੇ ਆਪ ਹਾਜ਼ਰੀਆਂ ਭਰ ਰਹੇ ਹੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ 450ਵਾਂ ਜੋਤੀ ਜੋਤ ਦਿਵਸ ਅਤੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ, ਜਿਨ੍ਹਾਂ ਦਾ 450ਵਾਂ ਗੁਰਤਾ ਗੱਦੀ ਦਿਵਸ ਸਮੂਹ ਸੰਗਤਾਂ ਬੜੀ ਉੱਚ ਪੱਧਰ ਤੇ ਮਨਾ ਰਹੀਆਂ ਹਨ। ਇਸੇ ਪਾਵਨ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਸਰੀਰ ਕਰਕੇ ਕਾਫੀ ਸਮਾਂ ਉਹਨਾਂ ਨੇ ਰਹਿਣਾ ਕੀਤਾ ਹੈ। ਤਕਰੀਬਨ 22 ਸਾਲ ਇਸ ਪਾਵਨ ਸਥਾਨ ਤੇ ਰਹੇ ਹੈ। ਉਹਨਾਂ ਦਾ ਸਾਰਾ ਪਰਿਵਾਰ ਇਸੇ ਪਾਵਨ ਸਥਾਨ ਤੇ ਜੋ ਰਹਿੰਦਾ ਰਿਹਾ ਹੈ। ਇਸੇ ਪਾਵਨ ਸਥਾਨ ਤੇ ਹਰ ਪੂਰਨਮਾਸ਼ੀ ਵਾਲੇ ਦਿਨ ਜੋ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ। ਅੱਜ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਜੋ ਪਹੁੰਚ ਚੁੱਕੇ ਹੈ, ਜਿਨ੍ਹਾਂ ਵੀ ਅੰਮ੍ਰਿਤ ਅਭਿਲਾਖੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਹੋਵੇ, ਆਪਣੇ ਨਾਮ ਲਿਖਾ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਸਕਦੇ ਆ। ਬੇਨਤੀ ਹੈ ਕਿ ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਹੈ, ਉਹ ਧੰਨ ਧੰਨ ਬਾਬਾ ਮੋਹਨ ਜੀ ਦੇ ਸਥਾਨ ਤੇ ਅੰਦਰ ਦਰਬਾਰ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰਨ। ਹੋਰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਅੰਦਰ ਦਰਬਾਰ ਤੇ ਬੈਠੀਆਂ ਧੰਨ ਧੰਨ ਬਾਬਾ ਮੋਹਨ ਜੀ ਦੇ, ਉਹ ਬਾਹਰ ਜਿੱਥੇ ਵੀ ਜਗ੍ਹਾ ਮਿਲਦੀ ਹੈ, ਉੱਥੇ ਬੈਠਣ ਦੀ ਕਿਰਪਾਲਤਾ ਕਰਨ, ਕਿਉਂਕਿ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾਣਾ ਹੈ। ਇਸ ਕਰਕੇ ਜਿਨ੍ਹਾਂ ਨੇ ਵੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਹੋਵੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਧੰਨ ਧੰਨ ਬਾਬਾ ਮੋਹਨ ਜੀ ਦੇ ਪਾਵਨ ਸਥਾਨ ਤੇ ਅੰਦਰ ਬੈਠਣ ਦੀ ਕਿਰਪਾਲਤਾ ਕਰਨ। ਥੋੜ੍ਹੇ ਸਮੇਂ ਦੇ ਵਿੱਚ ਪੰਜ ਪਿਆਰੇ ਸਾਹਿਬਾਨ ਜੋ ਹਾਜ਼ਰ ਹੋ ਗਏ ਆ ਤੇ ਅੰਮ੍ਰਿਤ ਦਾ ਬਾਟਾ ਤਿਆਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਹ ਗੁਰਦੁਆਰਾ ਕਿੱਧਰ ਹੈ ਬਾਬਾ ਮੋਹਨ ਜੀ ਦਾ?
ਹਾਂਜੀ।
ਇਹ ਬਾਬਾ ਮੋਹਨ ਜੀ ਦਾ ਗੁਰਦੁਆਰਾ।
ਗੁਰਦੁਆਰਾ ਮੈਂ ਸਾਈਡ ਤੋਂ ਆਇਆ। ਬਾਬੇ ਮੋਹਨ ਜੀ ਦਾ ਗੁਰਦੁਆਰਾ ਕਿੱਥੇ? ਅੰਮ੍ਰਿਤ ਸੰਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਬਾਰਾ ਸਾਹਿਬ ਦਰਸ਼ਨ ਕਰਨ ਆ ਰਹੀ ਸਮੂਹ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਖੰਡੇ ਬਾਟੇ ਦੀ ਪਹਿਲ ਛਕਣੀ ਹੈ, ਉਹ ਸਭ ਤੋਂ ਪਹਿਲਾਂ ਜਦੋਂ ਤੁਸੀਂ ਦਰਸ਼ਨੀ ਡਿਉਢੀ ਤੋਂ ਜਿਹੜਾ ਗੇਟ ਅੰਦਰ ਐਂਟਰ ਕਰਦੇ ਹੋ, ਸੱਜੇ ਹੱਥ ਗੁਰਮੁਖ ਪਿਆਰੇ ਅੰਮ੍ਰਿਤ ਅਭਿਲਾਖੀਆਂ ਦੇ ਨਾਮ ਜਿਹੜੇ ਨੇ ਨੋਟ ਕਰ ਰਹੇ ਨੇ। ਮੈਂ ਫਿਰ ਬੇਨਤੀ ਕਰਦਾ ਹਾਂ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਅੰਮ੍ਰਿਤ ਛਕਣਾ ਹੈ, ਜਦੋਂ ਤੁਸੀਂ ਦਰਸ਼ਨੀ ਡਿਉਢੀ ਦਾ ਗੇਟ ਲੰਘਦੇ ਹੋ, ਨਾਲ ਹੀ ਸੱਜੇ ਹੱਥ ਗੁਰਮੁਖ ਪਿਆਰੇ ਉੱਥੇ ਰਜਿਸਟਰ ਲਾ ਕੇ ਬੈਠੇ ਹੋਏ ਨੇ।
ਉਹਨਾਂ ਨੇ ਪਹਿਲਾਂ ਤੁਹਾਡਾ ਨਾਮ ਨੋਟ ਕਰਨਾ ਹੈ, ਉੱਥੇ ਤੁਹਾਨੂੰ ਕਕਾਰ ਮਿਲਣੇ ਨੇ। ਨਾਮ ਨੋਟ ਕਰਵਾ ਕੇ ਕਕਾਰ ਲੈ ਕੇ ਆਪ ਗੁਰਮੁਖ ਪਿਆਰਿਆਂ ਨੇ ਅੰਮ੍ਰਿਤ ਛਕਣ ਵਾਲੀਆਂ ਰੂਹਾਂ ਨੇ ਬਾਬਾ ਮੋਹਨ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਵਿੱਚ ਜਾ ਕੇ ਬੈਠ ਜਾਣਾ ਹੈ।
ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ
ਫਿਰ ਬੇਨਤੀ ਕਰ ਦੇਵਾਂ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਅੰਮ੍ਰਿਤ ਛਕਣਾ ਹੈ, ਇੱਥੇ ਖੰਡੇ ਬਾਟੇ ਦੀ ਪਾਹੁਲ ਜਿਹੜੀ ਹੈ ਤਿਆਰ ਹੋਣ ਜਾ ਰਹੀ ਹੈ ਕੁਝ ਸਮੇਂ ਬਾਅਦ, ਉਹਨਾਂ ਗੁਰਮੁਖ ਪਿਆਰਿਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਚੁਬਾਰਾ ਸਾਹਿਬ ਦਾ ਗੇਟ ਲੰਘਦੇ ਹੋ, ਸੱਜੇ ਹੱਥ ਨਾਲ ਹੀ ਤੁਹਾਡੇ ਜਿਹੜੇ ਨੇ ਉਹ ਗੁਰਮੁਖ ਪਿਆਰੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਸਾਹਿਬਾਨ, ਮੁਲਾਜ਼ਮ ਸਾਹਿਬਾਨ ਤੁਹਾਡੇ ਨਾਮ ਨੋਟ ਕਰ ਰਹੇ ਨੇ।
ਵਾਹਿਗੁਰੂ, ਸਤਨਾਮ।
ਸਭ ਤੋਂ ਪਹਿਲਾਂ ਉੱਥੇ ਨਾਮ ਨੋਟ ਕਰਵਾਓ, ਫਿਰ ਉੱਥੋਂ ਨਾਲ ਹੀ ਤੁਹਾਨੂੰ ਜਿਹੜੇ ਨੇ ਕਕਾਰ ਧਰਮ ਪ੍ਰਚਾਰ ਕਮੇਟੀ ਵੱਲੋਂ ਮਿਲ ਜਾਣੇ ਨੇ। ਨਾਮ ਨੋਟ ਕਰਵਾਉਣ ਤੋਂ ਬਾਅਦ, ਕਕਾਰ ਲੈਣ ਤੋਂ ਬਾਅਦ ਫਿਰ ਆਪ ਗੁਰਮੁਖ ਪਿਆਰੇ ਤਿਆਰ ਬਰ ਤਿਆਰ ਹੋ ਕੇ ਬਾਬਾ ਮੋਹਨ ਜੀ ਦੇ ਪਾਵਨ ਪਵਿੱਤਰ ਸਥਾਨ ਦੇ ਉੱਪਰ ਜਾ ਕੇ ਜਿਹੜਾ ਤੁਸੀਂ ਬੈਠ ਸਕਦੇ ਹੋ। ਔਰ ਇਹ ਵੀ ਬੇਨਤੀ ਕਰ ਦੇਵਾਂ ਕਿ ਬਾਬਾ ਮੋਹਨ ਜੀ ਦੇ ਸਥਾਨ ਦੇ ਉੱਪਰ ਉਹ ਗੁਰਮੁਖ ਪਿਆਰੀਆਂ ਰੂਹਾਂ ਬੈਠਣ ਜਿਨ੍ਹਾਂ ਨੇ ਅੰਮ੍ਰਿਤ ਛਕਣਾ, ਕਿਉਂਕਿ ਖੰਡੇ ਬਾਟੇ ਦੀ ਪਾਹੁਲ ਇੱਥੇ ਤਿਆਰ ਹੋਣੀ ਹੈ। ਦੂਜੀ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਬਾਬਾ ਮੋਹਨ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਨਮਸਕਾਰ ਕਰਦੇ ਹੋ, ਨਮਸਕਾਰ ਕਰਨ।
ਇਹ ਗੁਰਦੁਆਰਾ ਚੁਬਾਰਾ ਸਾਹਿਬ।